ਕੀ ਮੈਟਰ ਹੈ ਜਿਹਦੇ ਲਈ ਤੁਹਾਨੂੰ ਅੱਜ ਪੀਸੀ ਕਰਨੀ ਪਈ?
ਇੱਕ ਡਿਜੀਟਲ ਡਿਸਟ੍ਰੀਬਿਊਸ਼ਨ ਕੰਪਨੀ ਨੂੰ, ਸਕਾਈ ਡਿਜੀਟਲ ਨੂੰ ਆਪਣਾ ਇੱਕ ਕੰਮ ਦਿੱਤਾ ਹੋਇਆ ਕਿ ਸਾਡੇ ਡਿਜੀਟਲ ਡਿਸਟ੍ਰੀਬਿਊਸ਼ਨ ਜੋ ਵੀ ਗਾਣਿਆਂ ਦੀ ਹੋਣੀ ਹੁੰਦੀ ਹੈ ਅਤੇ ਉਹ ਕਰੋ, ਆਪਣਾ ਜੋ ਤੁਹਾਡੀ ਮਿਹਨਤ ਬਣਦੀ ਹੈ ਉਹ ਰੱਖੋ ਅਤੇ ਉਹਦੇ ਵਿੱਚੋਂ ਬਚਦਾ ਪੈਸਾ ਜੋ ਵੀ ਮੇਰਾ ਹੈਗਾ, ਮੇਰਾ ਹੱਕ ਮੈਨੂੰ ਦਿੱਤਾ ਜਾਵੇ।
ਕਿੰਨੇ ਟਾਈਮ ਬਾਅਦ ਤੁਸੀਂ ਜਿਹੜਾ ਇਹ ਓਪਨਲੀ ਹੁਣ ਬੋਲੇ ਹੋ?
ਪਰ ਜਦੋਂ ਸਾਡੀ ਸੁਣਵਾਈ ਹੀ ਨਹੀਂ ਹੋ ਰਹੀ, ਜਦੋਂ ਸਾਡੀ ਗੱਲ ਹੀ ਨਹੀਂ ਸੁਣੀ ਜਾਊਗੀ, ਸਾਨੂੰ ਮੀਟਿੰਗ ਦਾ ਟਾਈਮ ਹੀ ਨਹੀਂ ਦਿੱਤਾ ਜਾਊਗਾ ਅਤੇ ਸਾਨੂੰ ਇਹੀ ਕਿਹਾ ਜਾਂਦਾ ਕਿ ਤੁਸੀਂ ਜੋ ਕਰਨਾ ਕਰ।
ਸੋ ਕਿਸੇ ਆਰਟਿਸਟ ਦੇ ਨਾਲ ਗੱਲ ਕੀਤੀ ਬਹਿ ਕੇ ਇਸ ਤੋਂ ਪਹਿਲਾਂ ਕਿ ਮੇਰੇ ਨਾਲ ਵੀ ਇਹ ਸਭ ਕੁਝ ਹੋ ਰਿਹਾ, ਜਿਵੇਂ ਸੁਨੰਦਾ ਨੇ ਆਵਾਜ਼ ਚੱਕੀ ਤੇ ਸਾਰੀ Industry ਉਹਨਾਂ ਦੇ ਨਾਲ ਖੜੀ, ਆਲਮੋਸਟ ਸਭ ਦੀਆਂ ਜਿਹੜੀਆਂ ਪ੍ਰੋਬਲਮਸ ਨੇ, ਮੈਟਰਸ ਨੇ ਸਾਹਮਣੇ ਆ ਰਹੇ ਨੇ, ਉਸ ਤੋਂ ਬਾਅਦ ਤੁਹਾਡਾ ਵੀ ਅੱਜ ਆਇਆ। ਸੋ ਤੁਸੀਂ ਇਸ ਤੋਂ ਪਹਿਲਾਂ ਗੱਲ ਕੀਤੀ ਕਿਸੇ ਨਾਲ ਜਾਂ ਡਾਇਰੈਕਟ ਤੁਸੀਂ ਓਪਨਲੀ ਮੀਡੀਆ ਦੇ ਨਾਲ ਹੀ ਇੰਟਰੈਕਸ਼ਨਸ ਕਰ ਰਹੇ ਹੋ?
ਦੇਖੋ, ਸੁਨੰਦਾ ਜੀ ਬਹੁਤ ਵਧੀਆ ਆਰਟਿਸਟ ਨੇ, ਪਰ ਸਾਡੀ ਕੋਈ ਗੱਲ ਨਹੀਂ ਹੋਈ। ਮੈਂ ਗੱਲ ਕਰਨ ਦੀ ਕੋਸ਼ਿਸ਼ ਕਰੀ ਹੈ ਪਰ ਉਹ ਨਹੀਂ ਕਰ ਪਾ ਰਹੇ, ਕਿਉਂਕਿ ਮੈਨੂੰ ਮੈਂ ਉਸ ਚੀਜ਼ ਨੂੰ ਸਮਝਦਾ, ਮੈਨੂੰ ਉਸ ਚੀਜ਼ ਦਾ ਕੋਈ ਗੁੱਸਾ ਨਾਰਾਜ਼ਗੀ ਨਹੀਂ ਹੈ, ਕਿਉਂਕਿ ਜਦੋਂ ਆਰਟਿਸਟ ਨਾਲ ਬਹੁਤ ਜ਼ਿਆਦਾ ਠੱਗੀ ਹੋ ਜਾਵੇ ਫਿਰ ਉਹਦਾ ਕਿਸੇ 'ਤੇ ਵੀ ਭਰੋਸਾ ਨਹੀਂ ਬਚਦਾ।
ਸੋ ਕਦੋਂ ਤੱਕ ਲੱਗਦਾ ਹੈ ਕਿ ਇਨਸਾਫ ਮਿਲ ਜਾਏਗਾ ਕਾਕੇ ਨੂੰ, ਕਿਉਂਕਿ ਸੁਨੰਦਾ ਦਾ ਮੈਟਰ ਤਾਂ ਆਲਰੇਡੀ ਜਿਹੜਾ ਹੈ। ਸੋ ਪੰਜਾਬੀ ਗਾਇਕ Kaka ਸਾਡੇ ਨਾਲ ਹੈਗੇ ਨੇ, ਅੱਜ ਪ੍ਰੈਸ ਕਾਨਫਰੰਸ ਕੀਤੀ ਉਹਨਾਂ ਨੇ Pinki Dhaliwal ਦੇ ਅਗੇਂਸਟ। ਸੋ ਜ਼ਰੂਰ ਜਾਣਾਂਗੇ ਕਿ ਅ, ਕੀ ਮੈਟਰ ਹੈ ਜਿਹਦੇ ਲਈ ਤੁਹਾਨੂੰ ਅੱਜ ਪੀਸੀ ਕਰਨੀ ਪਈ ਸਪੈਸੀਫਿਕਲੀ।
ਮੈਟਰ ਇਹੀ ਹੈ ਜੀ, ਮੈਂ ਆਰਟਿਸਟ ਹਾਂ ਜੀ, ਮੈਂ ਆਪਣੇ ਕੰਟੈਂਟ ਦਾ ਮਾਲਕ ਹਾਂ, ਮੇਰਾ ਇੱਕ ਲੇਬਲ ਹੈ, ਮੈਂ ਲੇਬਲ ਦਾ ਮਾਲਕ ਹਾਂ। ਮੈਂ ਇੱਕ ਡਿਜੀਟਲ ਡਿਸਟ੍ਰੀਬਿਊਸ਼ਨ ਕੰਪਨੀ ਨੂੰ, ਸਕਾਈ ਡਿਜੀਟਲ ਨੂੰ ਆਪਣਾ ਇੱਕ ਕੰਮ ਦਿੱਤਾ ਹੋਇਆ ਕਿ ਸਾਡੇ ਡਿਜੀਟਲ ਡਿਸਟ੍ਰੀਬਿਊਸ਼ਨ ਜੋ ਵੀ ਗਾਣਿਆਂ ਦੀ ਹੋਣੀ ਹੁੰਦੀ ਹੈ ਅਤੇ ਉਹ ਕਰੋ, ਆਪਣਾ ਜੋ ਤੁਹਾਡੀ ਮਿਹਨਤ ਬਣਦੀ ਹੈ ਉਹ ਰੱਖੋ ਅਤੇ ਉਹਦੇ ਵਿੱਚੋਂ ਬਚਦਾ ਪੈਸਾ ਜੋ ਵੀ ਮੇਰਾ ਹੈਗਾ, ਮੇਰਾ ਹੱਕ ਮੈਨੂੰ ਦਿੱਤਾ ਜਾਵੇ। ਪਰ ਸਾਨੂੰ ਪਿਛਲੇ ਦਿਨੀ ਕੁਛ ਠੱਗੀਆਂ ਸਾਹਮਣੇ ਆਈਆਂ ਨੇ, ਜੋ ਕਿ ਉਹ ਸ਼ੀਟਾਂ ਬਦਲ ਦਿੰਦੇ ਨੇ, ਜੋ ਸਾਡਾ ਅਮਾਊਂਟ ਹੁੰਦਾ ਉਹਨੂੰ ਘਟਾ ਕੇ ਦਿਖਾਇਆ ਜਾਂਦਾ। ਅਸੀਂ ਸਿਰਫ ਇਹੀ ਉਮੀਦ ਕਰਦੇ ਹਾਂ ਕਿ ਉਹ ਚੀਜ਼ਾਂ ਦੀ ਥੋੜ੍ਹੀ ਜਿਹੀ ਜਾਂਚ ਪੜਤਾਲ ਹੋਵੇ ਅਤੇ ਸਾਡਾ ਜੋ ਵੀ ਬਣਦਾ ਹੱਕ ਹੈ ਉਹ ਕਲੀਅਰ ਕਰਕੇ ਸਾਨੂੰ ਦਿੱਤਾ ਜਾਵੇ।
ਸੋ ਜਦੋਂ ਅ, ਤੁਸੀਂ ਆਪਣਾ ਚੈਨਲ ਉਹਨਾਂ ਨੂੰ ਹੈਂਡਓਵਰ ਕਰਦੇ ਹੋ, ਜਦੋਂ ਤੁਸੀਂ ਕਹਿ ਰਹੇ ਹੋ ਕਿ ਮੈਂ ਜੌਬ ਦਿੱਤੀ ਉਹਨਾਂ ਨੂੰ ਇੱਕ, ਜਦੋਂ ਤੁਹਾਨੂੰ ਪਤਾ ਲੱਗੇ ਕਿ ਇਹ ਸਾਰੀਆਂ ਚੀਜ਼ਾਂ ਤੁਹਾਡੇ ਨਾਲ ਵਾਪਰ ਰਹੀਆਂ ਨੇ, ਕਿਹੜਾ ਟਾਈਮ ਸੀਗਾ ਔਰ ਕਿੰਨੇ ਟਾਈਮ ਬਾਅਦ ਤੁਸੀਂ ਜਿਹੜਾ ਇਹ ਓਪਨਲੀ ਹੁਣ ਬੋਲੇ ਹੋ?
ਸ਼ੱਕ ਹੋਣਾ ਸ਼ੁਰੂ ਹੋ ਜਾਂਦਾ ਜੀ ਸਾਨੂੰ ਇੱਕ ਸਾਲ ਬਾਅਦ, ਡੇਢ ਸਾਲ ਬਾਅਦ ਹੀ ਸ਼ੱਕ ਹੋਣਾ ਸ਼ੁਰੂ ਹੋ ਗਿਆ ਸੀ। ਪਰ ਸਾਨੂੰ ਇਹ ਹੁੰਦਾ ਕਿ ਜਦੋਂ ਕੋਈ ਕੰਮ ਹੋ ਰਿਹਾ ਹੁੰਦਾ, ਅਸੀਂ ਨਹੀਂ ਲਫੜੇ 'ਚ ਪੈਣਾ ਚਾਹੁੰਦੇ, ਅਸੀਂ ਨਹੀਂ ਡਿਸਪਿਊਟ ਕਰਨਾ ਚਾਹੁੰਦੇ। ਸਾਨੂੰ ਇਹ ਹੁੰਦਾ ਕਿ ਚਲੋ ਡੇਢ ਸਾਲ ਹੋਰ ਰਹਿ ਗਿਆ ਜਾਂ ਇੱਕ ਸਾਲ ਹੋਰ ਰਹਿ ਗਿਆ, ਇਹ ਉਹ ਤੋਂ ਬਾਅਦ ਅਸੀਂ ਕੋਈ ਹੋਰ ਡਿਸਟਰੀਬਿਊਟਰ ਨਾਲ ਕੰਮ ਕਰ ਲਾਂਗੇ। ਅਤੇ ਜਦੋਂ ਡਿਸ ਆਪਣਾ ਐਗਰੀਮੈਂਟ ਪੂਰਾ ਹੋਣ ਤੋਂ ਬਾਅਦ ਵੀ ਉਹ ਸਾਡੇ ਕੰਟੈਂਟ ਤੋਂ ਆਪਣੀ ਕੰਟੈਂਟ I D ਨਹੀਂ ਹਟਾ ਰਹੇ ਨੇ, ਤਾਂ ਅਸੀਂ ਕਿਸੇ ਹੋਰ ਡਿਸਟਰੀਬਿਊਟਰ ਨਾਲ ਕੰਮ ਵੀ ਨਹੀਂ ਕਰ ਪਾ ਰਹੇ। ਛੇ ਮਹੀਨਿਆਂ ਤੋਂ ਮੈਂ ਕੋਈ ਗਾਣਾ ਰਿਲੀਜ਼ ਨਹੀਂ ਕਰ ਰਿਹਾ। ਫਿਰ ਉਹ ਤੋਂ ਬਾਅਦ ਸਾਨੂੰ ਇਹ ਸਟੈਪ ਲੈਣਾ ਪਿਆ। ਅਸੀਂ ਪਹਿਲਾਂ ਉਹਨਾਂ ਨਾਲ ਟੇਬਲ ਟਾਕ ਕਰਨ ਦੀ ਗੱਲ ਕਰੀ ਕੋਸ਼ਿਸ਼ ਕਰੀ ਹੈ, ਅਸੀਂ ਕੋਸ਼ਿਸ਼ ਕਰੀ ਹੈ ਕਿ ਪਿਆਰ ਨਾਲ ਆਪਣਾ ਲੌਬੀ 'ਚ ਬੈਠ ਕੇ ਬਿਨਾਂ ਬਿਨਾਂ ਪਬਲਿਕ ਪਬਲਿਕਲੀ ਐਵੇਂ ਜਲੂਸ ਕੱਢ ਕੱਢਿਆ ਬਿਨਾਂ ਵੀ ਉਹ ਮਾਮਲਾ ਨਿਬੇੜਿਆ ਜਾਵੇ। ਪਰ ਜਦੋਂ ਸਾਡੀ ਸੁਣਵਾਈ ਹੀ ਨਹੀਂ ਹੋ ਰਹੀ, ਜਦੋਂ ਸਾਡੀ ਗੱਲ ਹੀ ਨਹੀਂ ਸੁਣੀ ਜਾਊਗੀ, ਸਾਨੂੰ ਮੀਟਿੰਗ ਦਾ ਟਾਈਮ ਹੀ ਨਹੀਂ ਦਿੱਤਾ ਜਾਊਗਾ ਅਤੇ ਸਾਨੂੰ ਇਹੀ ਕਿਹਾ ਜਾਂਦਾ ਕਿ ਤੁਸੀਂ ਜੋ ਕਰਨਾ ਕਰ ਕਰ ਸਕਦੇ ਹੋ, ਫਿਰ ਸਾਨੂੰ ਪੁਲਿਸ ਦਾ ਸਹਾਰਾ ਲੈਣਾ ਪਊਗਾ। ਜਾਂ ਮੀਡੀਆ।
ਸੁਨੰਦਾ ਨੇ ਆਵਾਜ਼ ਚੱਕੀ, ਉਸ ਤੋਂ ਬਾਅਦ ਤੁਸੀਂ ਡਿਸਾਈਡ ਕੀਤਾ ਕਿ ਮੈਨੂੰ ਵੀ ਆਵਾਜ਼ ਚੱਕਣੀ ਚਾਹੀਦੀ, ਮੌਕੇ ਤੇ ਚੌਕਾ ਮਾਰਨਾ ਚਾਹੀਦਾ, ਜਾਂ ਪਹਿਲਾਂ ਹੀ ਪਲਾਨ ਸੀਗਾ ਤੁਹਾਡਾ?
ਮੇਰਾ ਪਬਲਿਕਲੀ ਆਉਣ ਦਾ ਕੋਈ ਪਲਾਨ ਨਹੀਂ ਸੀ।
ਓਕੇ।
ਮੈਂ ਸਿਰਫ ਕੋਰਟ ਦੇ ਥਰੂ ਜਾਣਾ ਚਾਹੁੰਦਾ ਸੀ ਜਾਂ ਪੁਲਿਸ ਦੇ ਥਰੂ ਆਪਣਾ ਇਨਸਾਫ ਲੈਣਾ ਚਾਹੁੰਦਾ ਸੀ। ਮੈਨੂੰ ਮੈਂ ਨਹੀਂ ਸੀ ਚਾਹੁੰਦਾ ਕਿ ਪਬਲਿਕਲੀ ਇਹ ਸਾਰਾ ਕੁਛ ਜਾਂ ਡਰਾਮਾ ਬਣੇ, ਕੋਈ ਚੀਜ਼ ਆਵੇ। ਮੈਂ ਚਾਹੁੰਦਾ ਕਿ ਮੈਂ ਆਪਣਾ ਸਟੂਡੀਓ 'ਚ ਟਾਈਮ ਦੇਵਾਂ, ਮੈਂ ਮੈਂ ਆਪਣਾ ਟਾਈਮ ਨਹੀਂ ਲਾਉਣਾ ਚਾਹੁੰਦਾ ਪ੍ਰੈਸ ਕਾਨਫਰੰਸਾਂ 'ਚ। ਪਰ ਜਦੋਂ ਇਹ ਚੀਜ਼ ਸਾਨੂੰ ਸਾਹਮਣੇ ਆਉਂਦੀ ਹੈ ਕਿ ਸਾਨੂੰ ਥੋੜ੍ਹੀ ਬਹੁਤ ਖਬਰ ਤਾਂ ਪਹਿਲਾਂ ਹੁੰਦੀ ਹੈ ਕਿ ਹਾਂ ਵੀ ਸੁਨੰਦਾ ਨਾਲ ਵੀ ਐਵੇਂ ਹੋ ਰਿਹਾ ਜਾਂ ਸ਼੍ਰੀ ਬਰਾੜ ਨਾਲ ਵੀ ਐਵੇਂ ਹੋ ਰਿਹਾ, ਪਰ ਜਦੋਂ ਪੋਸਟ ਪੈ ਗਈ ਉਹ ਤੋਂ ਬਾਅਦ ਜਿਵੇਂ ਸਾਨੂੰ ਮੈਸੇਜ ਆਉਣੇ ਸ਼ੁਰੂ ਹੋਏ ਜਾਂ ਅਸੀਂ ਇੱਕ ਮੈਸੇਜ ਕਰਦੇ ਕਿਸੇ ਹੋਰ ਬੰਦੇ ਤੋਂ ਪਤਾ ਲੱਗ ਜਾਂਦਾ ਸੁਨੰਦਾ ਦਾ ਕੋਈ ਦੋਸਤ ਜਾਂ ਕੋਈ, ਵੈਸੇ ਤਾਂ ਉਹਦਾ ਕੋਈ ਦੋਸਤ ਨਹੀਂ, ਉਹ ਸਾਰੇ ਸਾਰਾ ਕੁਛ ਇਕੱਲਾ ਹੀ ਹੈਂਡਲ ਕਰ ਰਹੀ ਆ। ਜੇ ਮੈਂ ਵੀ ਮੈਨੂੰ ਮੈਸੇਜ ਕਰਿਆ ਕਿ ਸਾਨੂੰ ਡਿਟੇਲ ਦੱਸੀ ਜਾਵੇ ਥੋੜ੍ਹੀ ਜਿਹੀ ਕਿ ਕਿਵੇਂ ਹੋ ਰਹੀ ਆ, ਉਹ ਨਹੀਂ ਰਿਪਲਾਈ ਕਰਦੇ, ਉਹਨਾਂ ਦਾ ਭਰੋਸਾ ਨਹੀਂ ਹੈ ਕਿਸੇ 'ਤੇ। ਅਤੇ ਅਸੀਂ ਫਿਰ ਥੋੜ੍ਹਾ ਜਿਹਾ ਜਿਵੇਂ ਸ਼੍ਰੀ ਬਰਾੜ ਨਾਲ ਮਾੜੀ ਮੋਟੀ ਮੇਰੀ ਗੱਲ ਹੋਈ ਆ ਤਾਂ ਉਹਨਾਂ ਨੇ ਦੱਸਿਆ ਕਿ ਉਹਨਾਂ ਦਾ ਕੋਈ ਐਗਰੀਮੈਂਟ ਵੀ ਨਹੀਂ ਹੈਗਾ ਸਕਾਈ ਨਾਲ, ਉਹਦੇ ਬਾਵਜੂਦ ਵੀ ਉਹਨਾਂ ਦਾ ਜੋ ਵੀ ਹੈ ਠੱਗੀ ਹੋ ਰਹੀ ਆ ਉਹਨਾਂ ਨਾਲ। ਤਾਂ ਫਿਰ ਸਾਨੂੰ ਹੋਰ ਥੋੜ੍ਹਾ ਜਿਹਾ ਮਜਬੂਰ ਹੋਣਾ ਪੈ ਜਾਂਦਾ ਕਿ ਹੁਣ ਇਹ ਜ਼ਿਆਦਾ ਥੋੜ੍ਹਾ ਜਿਹਾ ਇਨਜਸਟਿਸ ਹੈ, ਇਹਦੇ ਖਿਲਾਫ ਬੋਲਣਾ ਬਹੁਤ ਜ਼ਰੂਰੀ ਹੋ ਜਾਂਦਾ।
ਸੋ ਤੁਹਾਡਾ ਕਿੰਨਾ ਕੁ ਲਾਸ ਹੋਇਆ ਇਹ ਸਭ ਦੇ ਦੌਰਾਨ?
ਕੈਲਕੂਲੇਟ ਨਹੀਂ ਕਰ ਸਕਦਾ ਜੀ, ਇਹ ਸਿਰਫ ਸ਼ੀਟਾਂ ਹੀ ਦੱਸਣਗੀਆਂ।
ਓਕੇ, ਸੋ ਸ਼ੀਟਸ ਤੁਸੀਂ ਦੇਖੀਆਂ ਨੇ ਜਾਂ ਬਣਦੀਆਂ ਦੇਖੀਆਂ ਨੇ ਜਾਂ ਤੁਹਾਡੇ ਕੋਲ ਪਹੁੰਚੀਆਂ?
ਸਾਡੇ ਕੋਲ ਜਿਹੜੀਆਂ ਪਹੁੰਚੀਆਂ ਉਹ ਤਾਂ ਉਹ ਤਾਂ ਇਹਨਾਂ ਦੀ ਐਡਿਟ ਕਰੀਆਂ ਹੋਈਆਂ ਨੇ, ਇਹਨਾਂ ਦੇ ਮੂੰਹ ਦੀ ਗੱਲ ਹੈ, ਇਹ ਆਪ ਹੀ ਕਹਿੰਦੇ ਨੇ ਕਿ ਜੋ ਜੋ ਤੁਹਾਡੇ ਕੋਲ ਸ਼ੀਟਾਂ ਨੇ ਸਾਡੀਆਂ ਐਡਿਟ ਕਰੀਆਂ ਹੋਈਆਂ ਨੇ, ਤੁਸੀਂ ਕਰ ਲਓ ਕੀ ਕਰ ਸਕਦੇ ਹੋ। ਪਰ ਅਸੀਂ ਚਾਹੁੰਦੇ ਹਾਂ ਕਿ ਜੋ ਵਾਰਨਰ ਮਿਊਜ਼ਿਕ ਕੰਪਨੀ ਹੈ ਉਹ ਸਾਨੂੰ ਸ਼ੀਟਸ ਦੇਊਗੀ, ਉਹਨਾਂ ਸ਼ੀਟਾਂ 'ਤੇ ਜੋ ਹਿਸਾਬ ਆਊਗਾ ਸਾਨੂੰ ਮਨਜ਼ੂਰ ਹੈ।
ਸੋ ਕਿਸੇ ਆਰਟਿਸਟ ਦੇ ਨਾਲ ਗੱਲ ਕੀਤੀ ਬਹਿ ਕੇ ਇਸ ਤੋਂ ਪਹਿਲਾਂ ਕਿ ਮੇਰੇ ਨਾਲ ਵੀ ਇਹ ਸਭ ਕੁਝ ਹੋ ਰਿਹਾ, ਜਿਵੇਂ ਸੁਨੰਦਾ ਨੇ ਆਵਾਜ਼ ਚੱਕੀ ਤੇ ਸਾਰੀ Industry ਉਹਨਾਂ ਦੇ ਨਾਲ ਖੜੀ, ਆਲਮੋਸਟ ਸਭ ਦੀਆਂ ਜਿਹੜੀਆਂ ਪ੍ਰੋਬਲਮਸ ਨੇ, ਮੈਟਰਸ ਨੇ ਸਾਹਮਣੇ ਆ ਰਹੇ ਨੇ, ਉਸ ਤੋਂ ਬਾਅਦ ਤੁਹਾਡਾ ਵੀ ਅੱਜ ਆਇਆ। ਸੋ ਤੁਸੀਂ ਇਸ ਤੋਂ ਪਹਿਲਾਂ ਗੱਲ ਕੀਤੀ ਕਿਸੇ ਨਾਲ ਜਾਂ ਡਾਇਰੈਕਟ ਤੁਸੀਂ ਓਪਨਲੀ ਮੀਡੀਆ ਦੇ ਨਾਲ ਹੀ ਇੰਟਰੈਕਸ਼ਨਸ ਕਰ ਰਹੇ ਹੋ?
ਦੇਖੋ, ਸੁਨੰਦਾ ਜੀ ਬਹੁਤ ਵਧੀਆ ਆਰਟਿਸਟ ਨੇ, ਪਰ ਸਾਡੀ ਕੋਈ ਗੱਲ ਨਹੀਂ ਹੋਈ। ਮੈਂ ਗੱਲ ਕਰਨ ਦੀ ਕੋਸ਼ਿਸ਼ ਕਰੀ ਹੈ ਪਰ ਉਹ ਨਹੀਂ ਕਰ ਪਾ ਰਹੇ, ਕਿਉਂਕਿ ਮੈਨੂੰ ਮੈਂ ਉਸ ਚੀਜ਼ ਨੂੰ ਸਮਝਦਾ, ਮੈਨੂੰ ਉਸ ਚੀਜ਼ ਦਾ ਕੋਈ ਗੁੱਸਾ ਨਾਰਾਜ਼ਗੀ ਨਹੀਂ ਹੈ, ਕਿਉਂਕਿ ਜਦੋਂ ਆਰਟਿਸਟ ਨਾਲ ਬਹੁਤ ਜ਼ਿਆਦਾ ਠੱਗੀ ਹੋ ਜਾਵੇ ਫਿਰ ਉਹਦਾ ਕਿਸੇ 'ਤੇ ਹੀ ਭਰੋਸਾ ਨਹੀਂ ਬਚਦਾ। ਅਤੇ ਸ਼੍ਰੀ ਬਰਾੜ ਨਾਲ ਮੇਰੀ ਥੋੜ੍ਹੀ ਬਹੁਤ ਗੱਲ ਹੋਈ ਹੈ, ਜਦੋਂ ਉਹਨਾਂ ਨੇ ਮੈਨੂੰ ਦੱਸਿਆ ਕਿ ਡੀ ਜੀ ਐਸ ਟੀ ਦੇ ਮਾਮਲੇ ਹੁੰਦੇ ਨੇ ਜਾਂ ਕਿਵੇਂ ਪੇਮੈਂਟਸ ਹੋਰ ਦੁਬਈ ਤੋਂ ਰੂਟ ਕਰਵਾਈਆਂ ਜਾਂਦੀਆਂ ਨੇ, ਜੀ ਐਸ ਟੀ ਖਾਇਆ ਜਾਂਦਾ, ਸਰਕਾਰ ਦਾ ਵੀ ਪੈਸਾ ਖਾਇਆ ਜਾ ਰਿਹਾ, ਸਾਡਾ ਵੀ ਪੈਸਾ ਖਾਇਆ ਜਾ ਰਿਹਾ, ਫਿਰ ਸਾਨੂੰ ਥੋੜ੍ਹਾ ਜਿਹਾ ਹੋਰ ਪੁਖਤਾ ਹੋ ਜਾਂਦਾ ਕਿ ਹਾਂ ਵੀ ਅਸੀਂ ਸਿਰਫ, ਕਈ ਵਾਰ ਤਾਂ ਬੰਦੇ 'ਚ ਇਹੀ ਡਾਊਟ ਆ ਜਾਂਦਾ ਆਰਟਿਸਟ 'ਚ ਕਿ ਸ਼ਾਇਦ ਮੈਂ ਗਲਤ ਹੋਵਾਂ। ਜਦੋਂ ਸਾਨੂੰ ਹੋਰ ਪਾਸਿਓਂ ਪਤਾ ਲੱਗਦਾ ਕਿ ਇਹ ਸਾਰਿਆਂ ਨਾਲ ਹੋ ਰਿਹਾ ਇਸ ਤਰ੍ਹਾਂ, ਫਿਰ ਸਾਨੂੰ ਥੋੜ੍ਹਾ ਜਿਹਾ ਕਨਫਰਮੇਸ਼ਨ ਹੋ ਜਾਂਦੀ ਹੈ ਕਿ ਅਸੀਂ ਸਹੀ ਚੱਲ ਰਹੇ ਹਾਂ ਫਿਰ ਵੀ, ਕਿਉਂਕਿ ਜਦੋਂ ਸਾਨੂੰ ਟਾਈਮ ਹੀ ਨਹੀਂ ਦਿੱਤਾ ਜਾ ਰਿਹਾ, ਸਾਨੂੰ ਇਹੀ ਕਿਹਾ ਜਾ ਰਿਹਾ ਜੋ ਕਰਨਾ ਕਰ ਲਾ, ਤਾਂ ਇਹਦਾ ਮਤਲਬ ਬੰਦੇ 'ਚ ਗਲਤੀ ਹੈ ਕਿਤੇ ਨਾ ਕਿਤੇ।
ਸੋ ਤੁਸੀਂ ਇੰਡੀਪੈਂਡੈਂਟ ਆਰਟਿਸਟ ਹੋ, ਰਾਈਟ? ਤੁਹਾਨੂੰ ਕਿਵੇਂ ਲੱਗਿਆ ਕਿ ਪਿੰਕੀ ਧਾਲੀਵਾਲ ਦੀ ਟੀਮ ਹੀ ਮੇਰੇ ਚੈਨਲ ਨੂੰ ਹੈਂਡ ਵਧੀਆ you know ਸੰਭਾਲ ਸਕਦੀ ਹੈ? ਕਿੱਦਾਂ ਤੁਸੀਂ ਉਹਨਾਂ ਤੇ ਟਰਸਟ ਕਰਕੇ ਉਹਨਾਂ ਨੂੰ ਆਪਣਾ ਚੈਨਲ ਹੈਂਡ ਓਵਰ ਕੀਤਾ?
ਕਿਉਂਕਿ ਵਾਰਨਰ ਇੱਕ ਬਹੁਤ ਬੜਾ ਨਾਮ ਹੈ, ਇਹ ਆਪਣੇ ਆਪ ਨੂੰ ਵਾਰਨਰ ਦੇ ਪਾਰਟਨਰ ਦੱਸਦੇ ਨੇ, ਅਤੇ ਮੈਨੂੰ ਵਾਰਨਰ 'ਤੇ ਹੀ ਵਾਰਨਰ ਦਾ ਨਾਮ ਸੁਣਿਆ ਸੀ, ਇੰਟਰਨੈਸ਼ਨਲ ਕੰਪਨੀ ਹੈ, ਤਾਂ ਮੈਂ ਉਮੀਦ ਕਰੀ ਸੀ ਕਿ ਇੰਟਰਨੈਸ਼ਨਲ ਕੰਪਨੀ ਹੈ ਅਤੇ ਉਹਦੇ 'ਚ ਫਰੋਡ ਨਹੀਂ ਹੋ ਸਕਦਾ, ਪਰ ਮੈਨੂੰ ਹੁਣ ਪਤਾ ਲੱਗਦਾ ਕਿ ਸ਼ਾਇਦ ਵਾਰਨਰ ਨਾਲ ਇਹਨਾਂ ਦਾ ਸ਼ਾਇਦ ਕੋਈ ਲੈਣਾ ਦੇਣਾ ਨਾ ਹੋਵੇ। ਹਾਂਜੀ,
ਸੋ ਇੱਕ ਆਰਟਿਸਟ ਅਗਰ ਕੰਪਨੀ ਨੂੰ ਚੈਨਲ ਨਹੀਂ ਹੈਂਡ ਓਵਰ ਕਰਦਾ ਜਾਂ ਕਿਸੇ ਵੀ ਟੀਮ ਨੂੰ ਨਹੀਂ ਕਰਦਾ, ਉਹ ਆਪਣੇ ਆਰਟ ਨੂੰ ਔਰ ਫਾਈਨੈਂਸਸ ਨੂੰ ਕਿਵੇਂ ਮੈਨੇਜ ਕਰ ਸਕਦਾ? Is it possible or not?
ਨਹੀਂ, ਬਹੁਤ ਮੁਸ਼ਕਿਲ ਕੰਮ ਹੈ ਜੀ, ਕਿਉਂਕਿ ਅਸੀਂ ਪੜ੍ਹਾਈਆਂ 'ਤੇ ਇੰਨਾ ਧਿਆਨ ਨਹੀਂ ਦਿੱਤਾ ਹੋਊਗਾ ਸ਼ਾਇਦ। ਮੈਂ ਤਾਂ ਚਲੋ ਫਿਰ ਵੀ ਥੋੜ੍ਹਾ ਬਹੁਤ ਪੜ੍ਹ ਲੈਂਦਾ ਐਗਰੀਮੈਂਟ ਥੋੜ੍ਹਾ ਬਹੁਤ ਜਾਂ ਕੁਛ ਮਾੜਾ ਮੋਟਾ ਸਾਊਂਡ ਹੈਗਾ ਟੈਕਨੀਕਲੀ। ਬਹੁਤ ਸਾਰੇ ਆਰਟਿਸਟ ਨੇ ਜਿਹੜੇ ਬਿਲਕੁਲ ਹੀ ਨਹੀਂ ਪੜ੍ਹੇ ਹੋਏ, ਤਾਂ ਗਾਣੇ ਗੂਣੇ ਗਾਉਣੇ ਹੀ ਆਉਂਦੇ ਨੇ ਜਾਂ ਲਿਖਣੇ ਹੀ ਆਉਂਦੇ ਨੇ, ਉਹ ਤੋਂ ਬਾਅਦ ਹਿਸਾਬ ਕਿਤਾਬ ਦੌਰਾਨ ਤਾਂ ਸਾਨੂੰ ਥੋੜ੍ਹਾ ਜਿਹਾ ਗਸ਼ੀ ਪੈ ਜਾਂਦੀਆਂ ਨੇ ਵੀ ਹਿਸਾਬ ਕਰੀਏ ਕਿਵੇਂ ਕਰੀਏ। ਸਾਨੂੰ ਹਿਸਾਬ ਆਪਣਾ ਪੈਸਾ ਮੰਗਣਾ ਹੀ ਬਹੁਤ ਮੁਸ਼ਕਿਲ ਲੱਗਦਾ ਹੁੰਦਾ। ਜਦੋਂ ਹਿਸਾਬ ਦੀ ਗੱਲ ਕਰਦੇ ਹਾਂ, ਜਦੋਂ ਇਹ ਸਾਨੂੰ ਟਾਲਦੇ ਵੀ ਨੇ, ਸਾਨੂੰ ਨਹੀਂ ਸ਼ੱਕ ਹੁੰਦਾ ਕਿ ਇਹ ਐਵੇਂ ਟਾਲਦੇ ਨੇ, ਸਾਨੂੰ ਸੱਚੀ ਐਂ ਲੱਗਣ ਲੱਗ ਜਾਂਦਾ ਹੁੰਦਾ ਕਿ ਇਹਨਾਂ ਨੂੰ ਜ਼ਰੂਰੀ ਕੰਮ ਹੋਊਗਾ ਕੋਈ। ਜਦੋਂ ਇਹ ਪੰਜ ਸੱਤ ਵਾਰ ਦਸ ਵਾਰ ਇਹ ਹੁੰਦਾ ਵੀ ਕਿ ਹਾਂ ਕਰ ਲਾਂਗੇ, ਉਹ ਕਰ ਲਾਂਗੇ, ਫਿਰ ਥੋੜ੍ਹਾ ਜਿਹਾ ਸਾਨੂੰ ਨਾਲ ਦੀ ਟੀਮ ਜੋ ਸਾਡੀ ਹੁੰਦੀ ਹੈ, ਸਾਡੀ ਮੈਨੇਜਮੈਂਟ ਹੈ ਜਾਂ ਸਾਡੇ ਲੀਗਲ ਐਡਵਾਈਜ਼ਰ ਹੈਗੇ ਨੇ ਜਾਂ ਸਾਡੇ ਕੁਛ ਹੋਰ ਵੀ Industry 'ਚ ਥੋੜ੍ਹਾ ਬਹੁਤ ਇੱਕ ਅੱਧਾ ਤਾਂ ਕੋਈ ਚਲੋ ਹੁੰਦਾ ਹੀ ਆਪਣਾ ਸ਼ੁਭ ਚਿੰਤਕ, ਫਿਰ ਸਾਨੂੰ ਦੱਸ ਦਿੱਤਾ ਜਾਂਦਾ ਕਿ ਤੇਰੇ ਨਾਲ ਠੱਗੀ ਹੋ ਰਹੀ ਹੈ, ਥੋੜ੍ਹਾ ਜਿਹਾ ਸਾਵਧਾਨ ਹੋ ਜਾ।
ਸੋ ਕਦੋਂ ਤੱਕ ਲੱਗਦਾ ਹੈ ਕਿ ਇਨਸਾਫ ਮਿਲ ਜਾਏਗਾ ਕਾਕੇ ਨੂੰ? ਕਿਉਂਕਿ ਸੁਨੰਦਾ ਦਾ ਮੈਟਰ ਤਾਂ ਆਲਰੇਡੀ ਜਿਹੜਾ ਚੱਲ ਹੀ ਰਿਹਾ ਹੈ ਔਰ ਸੌਰਟ ਆਊਟ ਹੋਣ ਦੇ ਕਗਾਰ ਤੇ ਹੀ ਹੈ। ਸੋ ਤੁਹਾਨੂੰ ਕੀ ਲੱਗਦਾ?
ਮੈਂ ਪਤਾ ਨਹੀਂ ਜੀ, ਕੁਝ ਨਹੀਂ ਕਹਿ ਸਕਦਾ। ਹਾਂਜੀ,
ਸੋ ਸੁਨੰਦਾ ਦੇ ਕੇਸ ਬਾਰੇ ਕੁਝ ਕਹਿਣਾ ਚਾਹੁੰਦੇ ਹੋ?
ਮੈਨੂੰ ਇਹ ਲੱਗਦਾ ਕਿ ਜਦੋਂ ਆਰਟਿਸਟ ਨੂੰ ਬਹੁਤ ਧੀ ਤਰੀਕ ਧੀ ਦੇ ਤਰੀਕੇ ਨਾਲ ਬਣਾ ਕੇ ਰੱਖਿਆ ਗਿਆ ਹੈ ਨਾ, ਕਿ ਤੁਸੀਂ ਸਾਡੀ ਤੂੰ ਸਾਡੀ ਧੀ ਆ ਜਾਂ ਸਾਡਾ ਪੁੱਤ ਆ, ਜਾਂ ਕਿਸੇ ਨੂੰ ਇਹ ਕਹਿ ਕੇ ਰੱਖਿਆ ਜਾਂਦਾ, ਪਰਿਵਾਰਕ ਮੈਂਬਰ ਬਣਾ ਕੇ ਰੱਖਿਆ ਜਾਂਦਾ। ਉਹ ਤੋਂ ਬਾਅਦ ਜਦੋਂ ਉਹਨੇ ਆਪਣਾ ਹਿਸਾਬ ਮੰਗਿਆ, ਹਿਸਾਬ ਮੰਗਣ ਤੋਂ ਬਾਅਦ ਤੁਸੀਂ ਕਹਿੰਦੇ ਹੋ ਕਿ ਹਾਂ ਵੀ ਤੇਰੇ ਤੋਂ ਤਾਂ ਅਸੀਂ ਨੇ ਪੈਸੇ ਲੈਣੇ ਆ ਜਾਂ ਸਾਰਾ ਕੁਛ ਤੇਰੇ 'ਤੇ ਹੀ ਲਾ ਦਿੱਤਾ। ਹਾਲਾਂਕਿ ਉਹਨਾਂ ਦੀਆਂ ਜਿਹੜੀਆਂ ਪ੍ਰਮੋਸ਼ਨਸ ਨੇ ਉਹ ਵੀ ਹੋਰ ਤਰੀਕੇ ਨਾਲ ਕਰਵਾਈਆਂ ਜਾਂਦੀਆਂ ਨੇ, ਜਾਂ ਮੇਰੇ ਵਰਗੇ ਦੇ ਚੈਨਲ 'ਤੇ ਪਾਤਾ ਉਹਨਾਂ ਦਾ ਕੋਈ ਹੈ ਨਾ ਪੋਸਟ ਪਾਤੀ ਜਾਂ ਜੋ ਵੀ ਇਹਨਾਂ ਦੇ ਹੱਥ 'ਚ ਚੈਨਲਸ ਹੈਗੇ ਨੇ ਉਹਨਾਂ 'ਤੇ ਪਾਤੀ। ਤਾਂ ਇਹ ਬਹੁਤ ਗਲਤ ਚੀਜ਼ ਲੱਗਦੀ ਹੈ ਮੈਨੂੰ, ਥੋੜ੍ਹਾ ਜਿਹਾ ਦਿਲ ਦੁਖੀ ਹੁੰਦਾ ਇਹ ਗੱਲਾਂ ਸੁਣ ਕੇ। ਅਤੇ ਸੁਨੰਦਾ ਜੀ ਨੂੰ ਖੁਦ ਸਾਹਮਣੇ ਆਉਣਾ ਚਾਹੀਦਾ, ਉਹਨਾਂ ਨੂੰ ਪ੍ਰੈਸ ਕਾਨਫਰੰਸ ਕਰਨੀ ਚਾਹੀਦੀ ਹੈ। ਬਾਕੀ ਕਿਉਂਕਿ ਉਹਨਾਂ ਦਾ ਮਾਮਲਾ ਉਹ ਜ਼ਿਆਦਾ ਜਾਣਦੇ ਨੇ, ਸਾਨੂੰ ਤਾਂ ਬਸ ਥੋੜ੍ਹਾ ਬਹੁਤ ਪਤਾ ਲੱਗਦਾ ਹੁੰਦਾ ਕਦੇ ਕਦੇ ਕਿ ਬਹੁਤ ਜ਼ਿਆਦਾ ਧੱਕਾ ਹੋ ਰਿਹਾ। ਕਈ ਵਾਰ ਕੋਈ ਆਰਟਿਸਟ ਜਾਂ ਇੱਕ ਅੱਧਾ ਕੋਈ ਇੱਕ ਦੋ ਹੀ ਦੋਸਤ ਆ ਮੇਰਾ, ਉਹ ਦੱਸਦੇ ਨੇ ਕਈ ਵਾਰ ਕਈ ਵਾਰ ਦੂਜੇ ਆਰਟਿਸਟ ਦੇ ਅੱਖਾਂ 'ਚੋਂ ਹੰਝੂ ਆ ਜਾਂਦੇ ਨੇ। ਮੈਂ ਇੱਕ ਆਰਟਿਸਟ ਰੋਂਦਾ ਵੀ ਦੇਖਿਆ ਕਿ ਜਦੋਂ ਜਦੋਂ ਇਸ ਕੁੜੀ ਨਾਲ ਇੰਨਾ ਧੱਕਾ ਹੋ ਗਿਆ ਤਾਂ ਇਹ ਬਹੁਤ ਜ਼ਿਆਦਾ ਗਲਤ ਹੈ।
ਜਿਵੇਂ ਤੁਸੀਂ ਵੀ Industry 'ਚ ਆਏ, ਹੋਰ ਵੀ ਆਰਟਿਸਟ ਨੇ ਬਹੁਤ ਸਾਰੇ Industry ਦੇ ਵਿੱਚ ਆਉਣਗੇ, ਕੰਪਨੀਜ਼ ਲੱਭਦੇ ਨੇ ਕਿ ਕੋਈ ਸਾਨੂੰ ਬੌਂਡ ਕਰ ਲੇ, ਕੋਈ ਸਾਨੂੰ ਸਾਈਨ ਕਰ ਲੇ ਤਾਂ ਕਿ ਅਸੀਂ ਪ੍ਰਮੋਟ ਹੋ ਜਾਈਏ, ਪ੍ਰਮੋਸ਼ਨ ਮਿਲ ਜੇ। ਸੋ ਉਹਨਾਂ ਆਰਟਿਸਟਾਂ ਦੇ ਲਈ ਕਾਕੇ ਵੱਲੋਂ ਕੋਈ ਸਪੈਸੀਫਿਕਲੀ ਮੈਸੇਜ, ਕਿਉਂਕਿ ਉਹ ਵੀ ਧੋਖੇ ਦਾ ਸ਼ਿਕਾਰ ਹੋ ਸਕਦੇ ਨੇ ਔਰ ਬਹੁਤ ਸਾਰੇ ਆਰਟਿਸਟ ਹੋਏ ਵੀ ਹੈ ਜਿਨ੍ਹਾਂ ਦੇ ਪੈਸੇ ਮਾਰੇ ਗਏ ਨੇ, ਲੇਕਿਨ ਉਹਨਾਂ ਨੂੰ ਉਸ ਤਰ੍ਹਾਂ ਦੀ ਪ੍ਰਮੋਸ਼ਨ ਨਹੀਂ ਦਿੱਤੀ ਗਈ ਜੋ ਮਿਲਣੀ ਚਾਹੀਦੀ ਸੀ।
ਅਸੀਂ ਮੈਂ ਹੁਣ ਅਸਲ 'ਚ ਕੋਸ਼ਿਸ਼ ਕਰਾਂਗੇ ਕਿ ਕਿਸੇ ਵਧੀਆ ਭਾਈ ਬੰਧੂ ਨੂੰ ਕਹਿ ਕੇ, ਸਹਿਜਪਾਲ ਸਿੱਧੂ ਜੀ ਨੂੰ ਵੀ ਮੈਂ ਤਾਂ ਅਪੀਲ ਕਰੂੰਗਾ ਕਿ ਕਿਉਂਕਿ ਇਹਨਾਂ ਨੂੰ Industry ਦਾ ਬਹੁਤ ਪਤਾ ਕਿ ਕਿਵੇਂ ਕਿਵੇਂ ਫਰਾਡ ਹੋਏ ਨੇ, ਸਾਰਾ ਇਤਿਹਾਸ ਪਤਾ ਇਹਨਾਂ ਨੂੰ। ਅਤੇ ਮੈਂ ਚਾਹੁੰਦਾ ਇੱਕ ਇੱਕ ਨਾ ਕਿਤਾਬ ਰਿਲੀਜ਼ ਹੋਣੀ ਚਾਹੀਦੀ ਹੈ, ਉਹਦੇ ਵਿੱਚ ਨਾ ਕਿਸੇ ਕੰਪਨੀ ਨੂੰ ਬਲੇਮ ਕਰੋ ਹੈ ਨਾ, ਕਿਸੇ ਦਾ ਨਾਮ ਨਾ ਲਿਖੋ, ਕਿਉਂ ਕਿਸੇ ਨੂੰ ਬਦਨਾਮ ਕਰਨਾ, ਕਿਉਂਕਿ ਹਰ ਕੰਪਨੀ ਹਰ ਆਰਟਿਸਟ ਦੇ ਮਾਮਲੇ 'ਚ ਗਲਤ ਨਹੀਂ ਹੁੰਦੀ। ਅਤੇ ਉਹਦੇ ਵਿੱਚ ਆਰਟਿਸਟ ਦਾ ਨਾਮ ਵੀ ਨਾ ਲਿਖੋ, ਪਰ ਇੱਕ ਇਤਿਹਾਸ ਦੱਸ ਦਿੱਤਾ ਜਾਵੇ ਮਿਊਜ਼ਿਕ Industry ਦਾ ਕਿ ਇਸ ਬੰਦੇ ਨਾਲ ਐਵੇਂ ਇਹ ਚੀਜ਼ ਹੋਈ, ਇਸ ਇਸ ਬੰਦੇ ਨੇ ਉਦੋਂ ਖੁਦਕੁਸ਼ੀ ਇਸ ਕਰਕੇ ਕਰੀ, ਇਸ ਬੰਦੇ 'ਤੇ ਉਦੋਂ ਐਵੇਂ ਗੋਲੀ ਚੱਲੀ। ਜਦੋਂ ਸਿੱਧੂ ਦਾ ਕੇਸ ਸਾਹਮਣੇ ਆਵੇ ਜਾਂ ਫਿਰ ਜਿਹੜੇ ਵੀ ਕੁਛ ਵੀ ਹੋਇਆ, ਜਦੋਂ ਕਿਸੇ ਨਾਲ ਕੋਈ ਜਾਂ ਫਿਰ ਕੋਈ ਆਰਟਿਸਟ ਅਲੋਪ ਹੀ ਹੋ ਗਿਆ ਵਿੱਚੋਂ ਹੈ ਨਾ, ਤਾਂ ਸਾਰਿਆਂ ਦੀ ਕਹਾਣੀ ਜਦੋਂ ਲਿਖੀ ਜਾਵੇ ਨਾ ਕਿ ਪੰਜ ਦਸ ਚੈਪਟਰ ਕਾਫੀ ਹੋਣਗੇ। ਜਦੋਂ ਆਰਟਿਸਟ ਕੋਈ ਪੜ੍ਹ ਕੇ ਆਊਗਾ ਤਾਂ ਉਹਨੂੰ ਪਤਾ ਹੋਊਗਾ ਕਿ ਇੱਕ ਆਰਟਿਸਟ ਨਾਲ ਸਾਈਨ ਹੋ ਕੇ ਇਸ ਤਰ੍ਹਾਂ ਹੋਇਆ, ਇੱਕ ਨਾਲ ਡਿਸਟਰੀਬਿਊਟਰ ਨੇ ਇਸ ਤਰ੍ਹਾਂ ਠੱਗੀ ਕਰੀ ਹੈ ਅਤੇ ਇੱਕ ਨਾਲ ਇਸ ਤਰ੍ਹਾਂ ਹੋਇਆ, ਜਾਂ ਬਾਕੀ ਕੰਪਨੀ ਜਿਹੜੇ ਕੰਪਨੀਜ਼ ਖੋਲ੍ਹ ਰਹੇ ਉਹਨਾਂ ਨੂੰ ਵੀ ਥੋੜ੍ਹੀ ਅਵੇਅਰਨੈਸ ਹੋ ਜੂਗੀ ਕਿ ਇੱਕ ਆਰਟਿਸਟ ਨੇ ਕੰਪਨੀ ਇਸ ਤਰ੍ਹਾਂ ਠੱਗੀ ਆ। ਤਾਂ ਹੋ ਸਕਦਾ ਕਿ ਇੱਕ ਸਿਲੇਬਸ ਵਧੀਆ ਬੰਦਾ ਤਿਆਰ ਹੋ ਜਾਵੇ।
ਸੋ ਆਰਟਿਸਟਾਂ ਦੀ ਯੂਨਿਟੀ ਹੋਣੀ ਜ਼ਰੂਰੀ ਹੈ ਇਸ ਮਾਮਲੇ 'ਚ।
ਬਹੁਤ ਜ਼ਰੂਰੀ ਹੈ, ਹਾਂਜੀ।
So thank you so much Kaka ਸਾਡਾ।
ਧੰਨਵਾਦ, ਧੰਨਵਾਦ।
ਸੋ ਇਹ ਸੀ ਜੀ ਮੇਰੇ ਨਾਲ Kaka, ਜਿਨ੍ਹਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ ਆਪਣੇ ਕੇਸ ਨੂੰ ਲੈ ਕੇ, ਉਹਨਾਂ ਨੇ ਸਾਰੀ ਇਨਫੋਰਮੇਸ਼ਨ ਸਾਡੇ ਨਾਲ ਸ਼ੇਅਰ ਕੀਤੀ ਹੈ। ਸੋ ਹੁਣ ਦੇਖਣਾ ਇਹ ਹੋਵੇਗਾ ਕਿ Sunanda ਦਾ ਕੇਸ ਤਾਂ ਆਲਰੇਡੀ ਚੱਲ ਰਿਹਾ, ਹੁਣ ਕਾਕੇ ਨੂੰ ਕਦੋਂ ਇਨਸਾਫ ਮਿਲਦਾ ਔਰ ਕਾਕੇ ਦੀ ਜਿਹੜਾ ਜੋ ਵੀ ਮੈਟਰ ਚੱਲ ਰਿਹਾ ਇਸ ਦੀ ਸੁਣਵਾਈ ਕਦੋਂ ਤੱਕ ਹੁੰਦੀ ਹੈ। ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ, ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।